ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਸੋ ਦੋਸਤੋ, ਅੱਜ ਆਪਾਂ ਮਹਿਤਪੁਰ ਵਿੱਚ ਖੜ੍ਹੇ ਹਾਂ ਤੇ ਮੇਰੇ ਨਾਲ ਸਾਡੇ ਅਫਸਰ ਸਾਹਿਬਾਨ ਨੇ ਅਸ਼ਵਨੀ ਕੁਮਾਰ ਜੀ, ਜਿਹੜੇ ਕਿ income tax department ਦੇ ਨਾਲ ਸੰਬੰਧਿਤ ਹੈ, ਔਰ ਇਹਨਾਂ ਨੇ ਅੱਜ ਮਹਿਤਪੁਰ ਦੇ ਵਿੱਚ ਪ੍ਰੋਗਰਾਮ ਕਰਕੇ ਜਿਹੜੇ ਸਾਡੇ ਦੁਕਾਨਦਾਰ ਵੀਰ ਆ ਜਾਂ ਹੋਰ ਕਾਰੋਬਾਰੀ ਸੱਜਣ ਹੈਗੇ ਆ, ਉਹਨਾਂ ਨੂੰ ਇਨਕਮ ਟੈਕਸ ਬਾਰੇ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਸਰ ਨੂੰ ਬੇਨਤੀ ਕਰਾਂਗਾ ਕਿ ਅੱਜ ਦਾ ਪ੍ਰੋਗਰਾਮ ਕੀ ਸੀ ਔਰ ਇਹਦਾ ਮੋਟਿਵ ਕੀ ਹੈ ਆਪਣਾ, ਇਹ ਸਾਰਾ ਦੱਸਿਆ ਜਾਵੇ।
ਇਨਕਮ ਟੈਕਸ ਨਕੋ ਆਫਿਸ ਨਕੋਦਰ ਵੱਲੋਂ ਅਸੀਂ ਇੱਕ ਆਊਟਰੀਚ ਪ੍ਰੋਗਰਾਮ ਕੀਤਾ ਇੱਥੇ ਮਹਿਤਪੁਰ ਦੇ ਵਿੱਚ। ਮੇਰਾ ਨਾਮ ਅਸ਼ਵਨੀ ਕੁਮਾਰ, ਮੈਂ ਇਨਕਮ ਟੈਕਸ ਅਫਸਰ ਨਕੋਦਰ ਹਾਂ ਜੀ। ਸਾਡੀ ਗੌਰਮੈਂਟ ਵੱਲੋਂ ਇੰਸਟਰਕਸ਼ਨਸ ਹੈ ਕਿ ਐਡਵਾਂਸ ਟੈਕਸ ਦੀ ਡੇਟ ਜਿੱਦਾਂ ਨੀਅਰ ਆ ਰਹੀ ਹੈ ਪੰਦਰਾਂ ਦਸੰਬਰ ਨੂੰ, ਜਿਹੜੀ ਕਿ ਥਰਡ ਇੰਸਟਾਲਮੈਂਟ ਹੈਗੀ ਹੈ, ਅਤੇ ਸਾਡਾ ਇਹ ਗੌਰਮੈਂਟ ਵੱਲੋਂ ਇੰਸਟਰਕਸ਼ਨਸ ਹੈਗੀਆਂ ਕਿ ਸਾਨੂੰ ਆਪਣੇ ਏਰੀਏ ਦੇ ਵਿੱਚ ਆਊਟਰੀਚ ਪ੍ਰੋਗਰਾਮ ਕੀਤੇ ਜਾਣ, ਸੋ that ਕਿ ਸਾਡੀ ਐਡਵਾਂਸ ਟੈਕਸ ਟਾਈਮ ਸਿਰ ਜਮ੍ਹਾਂ ਹੋਵੇ, ਅਤੇ ਤਾਂ ਕਿ ਲੋਕੀ ਸੈਲਫ ਅਸੈਸਮੈਂਟ ਟੈਕਸ ਜਮ੍ਹਾਂ ਕਰਾਉਣ ਦੀ ਬਜਾਏ ਆਪਣਾ ਐਡਵਾਂਸ ਟੈਕਸ ਸਮੇਂ ਸਿਰ ਜਮ੍ਹਾਂ ਕਰਾਉਣ। ਅਤੇ ਸਾਡੀ ਇਹ ਥਰਡ ਇੰਸਟਾਲਮੈਂਟ ਆ ਰਹੀ ਹੈ ਪੰਦਰਾਂ ਦਸੰਬਰ ਨੂੰ, ਜਿਹਦੇ ਵਿੱਚ ਜਿਹੜਾ ਪਝੱਤਰ ਪਰਸੈਂਟ ਐਡਵਾਂਸ ਟੈਕਸ ਜਮ੍ਹਾਂ ਹੋਣਾ ਚਾਹੀਦਾ। ਸਾਰੇ ਇੱਥੇ ਆਪਣੇ ਐਸੋਸੀਏਸ਼ਨ ਦੇ ਪ੍ਰਧਾਨ ਔਰ ਵੱਖ-ਵੱਖ ਇਹ ਏਰੀਏ ਨੂੰ ਬਿਲੋਂਗ ਕਰਦੇ ਅਸੈਸੀ ਇੱਥੇ ਇਕੱਠੇ ਹੋਏ, ਬੜਾ ਅੱਛੀ ਗੈਦਰਿੰਗ ਹੋਈ। ਇਹਨਾਂ ਨੂੰ ਇਨਕਮ ਟੈਕਸ ਦੀ ਪ੍ਰੋਵੀਜ਼ਨ ਬਾਰੇ ਅਸੀਂ ਰੂਬਰੂ ਕਰਾਇਆ ਅਤੇ ਐਡਵਾਂਸ ਟੈਕਸ ਦੇ ਬਾਰੇ ਦੱਸਿਆ। ਇਹ ਸਾਡਾ ਮੋਟਿਵ ਸਿਰਫ ਐਡਵਾਂਸ ਟੈਕਸ ਦਾ ਸੀਗਾ, ਪਲੱਸ ਕੁਛ ਇਹ ਅਸੀਂ ਇਸ 'ਤੇ ਵੀ ਦੱਸਿਆ ਕਿ ਕੁਛ ਲੋਕੀ ਰੋਂਗ ਡਿਡਕਸ਼ਨਸ ਕਰਕੇ ਗਲਤ ਕਲੇਮ ਕਰਦੇ ਨੇ, ਸੋ that ਕਿ ਉਹ ਪੈਨਲਟੀ ਜਾਂ ਪ੍ਰੋਸੀਕਿਊਸ਼ਨ ਤੋਂ ਬਚਣ। ਅਤੇ ਸਭ ਤੋਂ ਵੱਡੀ ਜਿਹੜੀ ਮੇਨ ਸਾਡਾ ਅੱਜ ਮੁੱਦਾ ਸੀਗਾ ਕਿ ਐਡਵਾਂਸ ਟੈਕਸ ਟਾਈਮ ਸਿਰ ਜਮ੍ਹਾਂ ਕਰਾਇਆ ਜਾਵੇ। ਅਤੇ thank you very much.
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਫਸਰ ਸਾਹਿਬਾਨ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਵਿੱਚ ਆ ਕੇ ਜਿਹੜੇ ਸਾਡੇ ਦੁਕਾਨਦਾਰ ਵੀਰ ਆ ਜਾਂ ਹੋਰ ਕਾਰੋਬਾਰੀ ਸੱਜਣ ਆ, ਉਹਨਾਂ ਨੂੰ income tax department ਦੇ ਨਾਲ ਜਿਹੜੀ ਜਾਣਕਾਰੀ ਹੁੰਦੀ ਹੈ ਉਹ ਸਾਂਝੀ ਕੀਤੀ। ਬਹੁਤ ਬਹੁਤ ਧੰਨਵਾਦ sir, thank you sir.
Thank you ਜੀ।
Thank you.